ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਆਨੰਦ ਕਾਰਜ ਜ਼ਿਲ੍ਹਾ ਜਲੰਧਰ ਪਿੰਡ ਮਾਓ ਵਿੱਚ ਹੋਇਆ ਮਾਤਾ ਗੰਗਾ ਜੀ ਦੇ ਨਾਲ। ਗੁਰੂ ਰਾਮਦਾਸ ਮਹਾਰਾਜ ਦੇ ਤਿੰਨ ਪੁੱਤਰ ਸਨ, ਬਾਬਾ ਪ੍ਰਿਥੀ ਚੰਦ ਜੀ, ਉਸ ਤੋਂ ਛੋਟੇ ਮਹਾਂਦੇਵ ਤੇ ਉਸ ਤੋਂ ਛੋਟੇ ਸ੍ਰੀ ਅਰਜਨ ਦੇਵ ਜੀ।
ਵਾਹਿਗੁਰੂ।
ਜਿਹੜਾ ਪ੍ਰਿਥੀ ਚੰਦ ਸੀ ਉਹ ਵੱਡਾ ਸੀ, ਉਹਦੇ ਘਰਵਾਲੀ ਦਾ ਨਾਂ ਸੀ ਬੀਬੀ ਕਰਮੋ, ਜਿਹਦਾ ਇੱਕ ਪੁੱਤਰ ਸੀ ਜਿਹਦਾ ਇਤਿਹਾਸ 'ਚ ਨਾਮ ਆਇਆ ਮਿਹਰਬਾਨ।
ਆਹ।
ਗੁਰੂ ਅਰਜਨ ਸਾਹਿਬ ਜੀ ਦੀ ਸ਼ਾਦੀ ਹੋਇਆਂ ਨੂੰ ਪੰਦਰਾਂ ਵਰੇ ਬੀਤ ਚੁੱਕੇ ਆ, ਘਰ ਵਿੱਚ ਕੋਈ ਸੰਤਾਨ ਨਹੀਂ।
ਵਾਹਿਗੁਰੂ।
ਇੱਕ ਦਿਨ ਮਾਤਾ ਗੰਗਾ ਜੀ ਨੇ ਕੀਮਤੀ ਦਿਸ਼ਾਲੇ, ਕੀਮਤੀ ਰੁਮਾਲੇ, ਜਦੋਂ ਚਮਾਸੇ ਦੇ ਦਿਨ ਨਿਕਲਦੇ ਹਨ ਤੇ ਭੈਣਾਂ ਬੀਬੀਆਂ ਟਰੰਕਾਂ ਚੋਂ ਸੰਦੂਖਾਂ ਵਿੱਚੋਂ ਫਿਰ ਬਿਸਤਰੇ ਕੱਢ ਕੇ ਬਾਹਰ ਉਹਨਾਂ ਦਾ ਸਲਾਬਾ ਖਤਮ ਕਰਦੀਆਂ।
ਆਹ।
ਸੁੱਕਣੇ ਪਾਏ ਸਨ ਕੀਮਤੀ ਦਿਸ਼ਾਲੇ। ਇਹਨਾਂ ਝਿਲਮਿਲ ਕਰਦਿਆਂ ਦਿਸ਼ਾਲਿਆਂ ਉੱਤੇ ਨਜ਼ਰ ਇਹਦੀ ਜਠਾਣੀ ਕਰਮੋਂ ਦੀ ਪਈ। ਮਨ ਲਲਚਾ ਗਿਆ, ਜੇ ਕਿਤੇ ਇਹਨਾਂ ਚੀਜ਼ਾਂ ਦੀ ਮਾਲਕ ਮੈਂ ਹੁੰਦੀ ਤੇ ਕਿੱਡਾ ਚੰਗਾ ਹੁੰਦਾ।
ਆਹਾ।
ਇੱਕ ਮੈਲੀ ਦੀ ਚਾਦਰ ਲੈ ਕੇ ਟੁੱਟੀ ਜੀ ਮੰਜੀ ਤੇ ਪੈ ਗਈ ਆ। ਜਦੋਂ ਪ੍ਰਿਥੀ ਚੰਦ ਨੇ ਉਹਦਾ ਹਾਲ ਵੇਖਿਆ, ਉਹਨੇ ਆਖਿਆ, ਗੰਗਾ ਤੇਰੇ ਚਿਹਰੇ ਤੇ ਨਿਰਾਸ਼ਤਾ ਕਿਉਂ? ਉਹਨੇ ਆਖਿਆ, ਤੂੰ ਆਪਣੇ ਜੇ ਕਿਤੇ ਬਾਪ ਦਾ ਕਹਿਣਾ ਮੰਨ ਲੈਨੋ ਤੇ ਜਿਹੜੀਆਂ ਚੀਜ਼ਾਂ ਮੇਰੀ ਦਰਾਣੀ ਗੰਗਾ ਸੰਭਾਲੀ ਬੈਠੀ ਆ, ਇਹਨਾਂ ਚੀਜ਼ਾਂ ਦੀ ਮਾਲਕ ਮੈਂ ਹੋਣਾ ਸੀ।
ਆਹ।
ਉਹਨੇ ਆਖਿਆ, ਕਰਮੋ ਤੂੰ ਕਮਲੀ ਆ, ਜਿਹੜੀਆਂ ਇਹ ਗੰਗਾ ਚੀਜ਼ਾਂ ਸੰਭਾਲ ਸੰਭਾਲ ਕੇ ਰੱਖ ਰਹੀ ਆ ਨਾ, ਇਹ ਆਪਣੇ ਤੇ ਮਿਹਰਬਾਨ ਹੋ ਗਈਆਂ।
ਆਹ।
ਇਹ ਗੰਗਾ ਨੇ ਜੱਗ ਤੋਂ ਔਂਤਰਿਆ ਜਾਣਾ, ਇਹਦੇ ਘਰ ਵਿੱਚ ਕੋਈ ਪੁੱਤਰ ਨਹੀਂ ਹੋਣਾ।
ਵਾਹਿਗੁਰੂ।
ਜਦੋਂ ਇਹ ਬੋਲੀ ਮਾਰੀ ਗੰਗਾ ਮਾਤਾ ਗੰਗਾ ਜੀ ਨੂੰ, ਮਾਤਾ ਗੰਗਾ ਜੀ ਦੇ ਚਿਹਰੇ ਤੇ ਨਿਰਾਸ਼ਤਾ ਜਦੋਂ ਗੁਰੂ ਅਰਜਨ ਸਾਹਿਬ ਨੇ ਵੇਖੀ ਤੇ ਪੁੱਛਿਆ, ਗੰਗਾ ਤੇਰੇ ਚਿਹਰੇ ਤੇ ਨਿਰਾਸ਼ਤਾ ਕਿਉਂ? ਗੋਲੀ ਨੇ ਫਟਾਫਟ ਦੱਸਿਆ, ਮਹਾਰਾਜ ਮੈਂ ਦੱਸਦੀ ਹਾਂ, ਤੁਹਾਡੇ ਭਰਾ ਤੁਹਾਡੀ ਭਰਜਾਈ ਨੇ ਮਿਹਣਾ ਮਾਰਿਆ ਵੀ ਗੰਗਾ ਦੇ ਘਰ ਕੋਈ ਪੁੱਤਰ ਨਹੀਂ ਹੋਣਾ, ਇਹ ਜੱਗ ਤੋਂ ਔਂਤਰੀ ਜਾਣਾ। ਜਿਹੜੀਆਂ ਚੀਜ਼ਾਂ ਇਹ ਸੰਭਾਲ ਕੇ ਰੱਖ ਲਈ ਆਪਣੀਆਂ ਮਿਹਰਬਾਨ ਜੋਗੀਆਂ ਹੀ ਆ, ਤੇ ਜਿਹੜਾ ਛੇਵਾਂ ਗੁਰੂ ਗੱਦੀ ਤੇ ਬਹਿਣਾ ਉਹ ਵੀ ਸਾਡਾ ਪੁੱਤਰ ਮਿਹਰਬਾਨ ਹੀ ਬਹਿਣਾ।
ਆਹ। ਆਹ।
ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਗੰਗਾ ਲੋਕਾਂ ਦੇ ਲਾਹਮਿਆਂ ਤਾਨਿਆਂ ਤੋਂ ਆਪਣੇ ਜੀਵਨ ਨੂੰ ਉੱਚਾ ਰੱਖੀਦਾ ਹੁੰਦਾ ਤੇ ਰੱਬ ਦੀ ਰਜ਼ਾ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰੀਦਾ।
ਆਹ।
ਰੱਬ ਕੀ ਰਜਾਏ ਮੰਨੇ ਸਿਰ ਉੱਪਰ ਕਰਤਾ ਮੰਨੇ ਆਪ ਗਵਾਏ।
ਮੰਨੇ ਸਿਰ ਉੱਪਰ, ਆਪ ਗਵਾਏ।
ਮਹਾਰਾਜ ਤੁਹਾਡਾ ਹੁਕਮ ਸਿਰ ਮੱਥੇ ਤੇ, ਪਰ ਇੱਕ ਪੁੱਤਰ ਦੀ ਦਾਤ ਬਖਸ਼ ਕਰੋ।
ਆਹ।
ਮਹਾਰਾਜ ਕਹਿਣ ਲੱਗੇ, ਫਿਰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ, ਕਿਸੇ ਗੁਰੂ ਕੇ ਸਿੱਖ ਦੀ ਸੇਵਾ ਕਰੋ, ਤੁਹਾਨੂੰ ਪੁੱਤਰ ਮਿਲ ਜਾਏਗਾ।
ਵਾਹ।
ਭਾਵੇਂ ਆਪ ਸਾਰੀਆਂ ਦਾਤਾਂ ਦੇ ਦੇਣ ਦੇ ਮਾਲਕ ਸਨ, ਪਰ ਉਹਨਾਂ ਮਾਣ ਆਪਣੇ ਸੇਵਕ ਨੂੰ ਦੇਣਾ ਸੀ। ਜਾਓ ਗੁਰੂ ਨਾਨਕ ਸਾਹਿਬ ਦੇ ਪੁਰਾਣੇ ਸਿੱਖ ਬਾਬਾ ਬੁੱਢਾ ਸਾਹਿਬ ਦੇ ਕੋਲ ਜਾਓ, ਜਦੋਂ ਉਹ ਅਰਦਾਸ ਕਰਨਗੇ ਉਹਨਾਂ ਦੀ ਕੀਤੀ ਹੋਈ ਅਰਦਾਸ ਪੂਰੀ ਹੋਏਗੀ। ਇਤਿਹਾਸ ਆਪ ਸੁਣਦੇ ਰਹਿੰਦੇ ਜੇ। ਮਾਤਾ ਗੰਗਾ ਜੀ ਰੱਥਾਂ ਉੱਤੇ ਬਹਿ ਕੇ ਕਈ ਪ੍ਰਕਾਰ ਦੇ ਭੋਜਨ ਲੈ ਕੇ ਜਦੋਂ ਬੀੜ ਸਾਹਿਬ ਵਿੱਚ ਗਏ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਗਾੜੀ ਉਹ ਭੋਜਨ ਖੋਲੇ। ਬਾਬਾ ਜੀ ਨੇ ਆਖਿਆ, ਮਾਤਾ ਜੀ ਇਹ ਭੋਜਨ ਸਾਡੇ ਛਕਣ ਵਾਲੇ ਨਹੀਂ ਗੇ, ਅਸੀਂ ਤੇ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰਨ ਵਾਲੇ ਹਾਂ।
ਵਾਹਿਗੁਰੂ। ਆਹੋ।
ਜਦੋਂ ਪੁੱਤਰ ਦੀ ਮੰਗ ਕੀਤੀ ਤੇ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਜੇ ਇਹਨਾਂ ਦਾਤਾਂ ਦੇ ਮਾਲਕ ਅਸੀਂ ਹੁੰਦੇ ਤੇ ਇੱਥੇ ਘਾਹ ਹੀ ਖੋਦਦੇ। ਇਹਨਾਂ ਦਾਤਾਂ ਦੇ ਮਾਲਕ ਤੇ ਗੁਰੂ ਅਰਜਨ ਸਾਹਿਬ ਆਪ ਆ। ਵਰ ਨਹੀਂ ਮਿਲਿਆ, ਵਾਪਸ ਆ ਗਿਆ।
ਗੁਰੂ ਅਰਜਨ ਸਾਹਿਬ ਜੀ ਨੂੰ ਪਤਾ ਲੱਗਾ ਵੀ ਗੰਗਾ ਬੜੇ ਟੌਰ ਕੱਢ ਕੇ ਗੋਲੀਆਂ ਦੇ ਨਾਲ ਗਈ ਸੀ ਤੇ ਵਰ ਨਹੀਂ ਮਿਲਿਆ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਗੰਗਾ ਜੀ, ਜਦੋਂ ਸਾਧਾਂ ਮਹਾਂਪੁਰਸ਼ਾਂ ਦੇ ਡੇਰਿਆਂ ਤੇ ਜਾਈਦਾ ਨਾ, ਉਦੋਂ ਨਿਮਾਣੇ ਬਣ ਕੇ ਜਾਈਦਾ, ਨਿਮਰਤਾ ਧਾਰ ਕੇ ਜਾਈਦੀ ਆ।
ਹਾਂ
ਜੇ ਪੁੱਤਰ ਦੀ ਮਨ ਦੇ ਅੰਦਰ ਲਾਲਸਾ ਤੇ ਫਿਰ ਨਿਮਰਤਾ ਧਾਰ ਕੇ ਜਾਓ ਤੇ ਆਪ ਚੱਕੀ ਉੱਤੇ ਆਟਾ ਪੀਸੋ, ਲੰਗਰ ਆਪ ਤਿਆਰ ਕਰੋ, ਦਹੀਂ ਲੱਸੀ ਮੱਖਣ, ਜਦੋਂ ਇਹ ਪ੍ਰਸ਼ਾਦਾ ਲੈ ਕੇ ਜਾਓਗੇ ਬਾਬਾ ਜੀ ਜ਼ਰੂਰ ਪ੍ਰਸੰਨ ਹੋਣਗੇ।
ਆਹਾ
ਮਾਤਾ ਗੰਗਾ ਜੀ ਉਸੇ ਤਰ੍ਹਾਂ ਬੜੀ ਨਿਮਰਤਾ ਦੇ ਨਾਲ ਆਪ ਚੱਕੀ ਉੱਤੇ ਆਟਾ ਪੀਸਿਆ, ਆਪ ਦੁੱਧ ਰਿੜਕੇ, ਲੱਸੀ ਮੱਖਣ ਦਹੀਂ ਗੰਢਾ ਅਚਾਰ ਜਦੋਂ ਖਾਣਾ ਲੈ ਕੇ ਬੀੜ ਵਿੱਚ ਗਏ ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ, ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਮਾਤਾ ਜੀ ਅੱਜ ਭੁੱਖ ਬੜੀ ਲੱਗੀ ਆ, ਜੇ ਮਾਵਾਂ ਨਾ ਪੁੱਤਾਂ ਦਾ ਖਿਆਲ ਕਰਨ ਤੇ ਫਿਰ ਕੌਣ ਕਰੇ, ਛੇਤੀ ਪ੍ਰਸਾਦਾ ਖੋਲੋ।
ਆਹਾ ਵਾਹਿਗੁਰੂ।
ਮਾਤਾ ਜੀ ਨੇ ਉਹ ਪ੍ਰਸ਼ਾਦੇ ਖੋਲ੍ਹਿਆ, ਬਾਬਾ ਬੁੱਢਾ ਸਾਹਿਬ ਜੀ ਦੇ ਹੱਥ ਤੇ ਰੱਖਿਆ। ਇੱਕ ਜਦੋਂ ਗੰਢਾ ਰੱਖਿਆ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਮੁੱਕੀ ਮਾਰੀ ਗੰਢੇ ਉੱਤੇ, ਉਹਦੇ ਵਿੱਚੋਂ ਛੋਟਾ ਗੰਢਾ ਭੁੜਕ ਕੇ ਬਾਹਰ ਨਿਕਲ ਗਿਆ।
ਆਹਾ
ਬਾਬਾ ਬੁੱਢਾ ਸਾਹਿਬ ਜੀ ਨੇ ਵਰ ਦਿੱਤਾ, ਮਾਤਾ ਜੀ ਤੁਹਾਡੇ ਘਰ ਵਿੱਚ ਉਹ ਮਹਾਂਬਲੀ ਪੁੱਤਰ ਪੈਦਾ ਹੋਏਗਾ ਜਿਹੜਾ ਦੁਸ਼ਟਾਂ ਦੀਆਂ ਸਿਰੀਆਂ ਜਿਸ ਤਰ੍ਹਾਂ ਅਸੀਂ ਗੰਢਾ ਭੰਨਿਆ ਨਾ, ਇਸ ਤਰ੍ਹਾਂ ਭੰਨਿਆ ਕਰੇਗਾ।
ਆਹਾ
ਇੱਕ ਇੱਕ ਬੁਰਕੀ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਕਿੰਨੇ ਕਿੰਨੇ ਵਾਰ ਮਾਤਾ ਗੰਗਾ ਜੀ ਨੂੰ ਦੇ ਰਹੇ ਆ। ਮਾ ਬਾਬਾ ਬੁੱਢਾ ਸਾਹਿਬ ਜੀ ਅੱਜ ਦਿਆਂ ਬਾਬਿਆਂ ਵਾਂਗੂ ਉੱਥੇ ਪਾਣੀ ਦੀਆਂ ਬੋਤਲਾਂ ਲੈ ਕੇ ਨਹੀਂ ਸੀ ਬੈਠੇ, ਲਾਚੀਆਂ ਕਰ ਕਰ ਨਹੀਂ ਸੀ ਦਿੰਦੇ, ਸੁਆਹ ਦੀਆਂ ਪੁੜੀਆਂ ਬੰਨ ਬੰਨ ਕੇ ਨਹੀਂ ਸੀ ਦਿੰਦੇ।
ਆਹਾ
ਬਾਬਾ ਬੁੱਢਾ ਸਾਹਿਬ ਜੀ ਘਾਹ ਖੋਦ ਕੇ ਰੰਬੇ ਦੇ ਨਾਲ ਮੱਝਾਂ ਗਾਵਾਂ ਨੂੰ ਪਾ ਕੇ ਉਹਨਾਂ ਦਾ ਦੁੱਧ ਚੋ ਕੇ ਗਾਗਰਾਂ ਵਿੱਚ ਪਾ ਕੇ ਗੁਰੂ ਰਾਮਦਾਸ ਜੀ ਦੇ ਲੰਗਰ 'ਚ ਪਹੁੰਚਾਇਆ ਕਰਦੇ ਸੀ।
ਵਾਹ
ਅੱਜ ਵੀ ਪੰਜਾਬ ਦੇ ਬਹੁਤ ਸਾਰੇ ਦੋਧੀ ਗਾਗਰਾਂ ਵਿੱਚ ਦੁੱਧ ਲੈ ਕੇ ਜਾਂਦੇ ਆ।
ਵਾਹਿਗੁਰੂ।
ਤਾਂ ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕੀਤੇ, ਮਾਤਾ ਜੀ ਤੁਹਾਡੇ ਘਰ ਵਿੱਚ ਉਹ ਮਹਾਂਬਲੀ ਪੁੱਤਰ ਪੈਦਾ ਹੋਏਗਾ ਜਿਹਦਾ ਬਲ ਮਾਪਿਆ ਤੋਲਿਆ ਨਹੀਂ ਜਾਏਗਾ।
ਵਾਹ ਵਾਹ ਵਾਹ
ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਗੁਰੂ ਕੀ ਵਡਾਲੀ ਵਿਖੇ ਪੰਦਰਾਂ ਸੌ ਪਚਾਨਵੇਂ ਨੂੰ ਮਾਤਾ ਗੰਗਾ ਜੀ ਦੀ ਕੁੱਖ ਨੂੰ ਭਾਗ ਲਾ ਕੇ ਸਤਿਗੁਰੂ ਇਸ ਧਰਤੀ ਤੇ ਆਉਂਦੇ ਆ। ਬਾਲਕ ਦਾ ਜਨਮ ਹੋਇਆ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗਰੀਬਾਂ ਦੀਆਂ ਝੋਲੀਆਂ ਭਰ ਭਰ ਕੇ ਤੋਰਿਆ ਔਰ ਆਪਣੇ ਪੁੱਤਰ ਦੇ ਜਨਮ ਦੀ ਖੁਸ਼ੀ ਅੰਦਰ ਇੱਕ ਖੂਹ ਲਵਾਇਆ ਜਿਹਨੂੰ ਛੇ ਮਾਲਾਂ ਚੱਲਦੀਆਂ।
ਆਹਾ
ਉਸ ਗੁਰਦੁਆਰੇ ਦਾ ਨਾਂ ਛੇਹਰਟਾ ਸਾਹਿਬ ਹੈ। ਮੈਂ ਕਈ ਵਾਰਾਂ ਦਰਸ਼ਨ ਕਰਕੇ ਆਇਆ ਔਰ ਉੱਥੇ ਪੂਰਨਮਾਸੀ ਦਾ ਬਹੁਤ ਭਾਰੀ ਜੋੜ ਮੇਲਾ ਭਰਦਾ, ਨਿਆਸੀਆਂ ਦੇ ਉੱਥੇ ਆਸਾਂ ਪੂਰੀਆਂ ਹੁੰਦੀਆਂ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਆਗਮਨ ਹੋਇਆ। ਇਹਨਾਂ ਦੀ ਤਾਈ ਜਿਹੜੀ ਕਰਮੋ ਸੀ, ਜਦੋਂ ਉਹਨੂੰ ਪਤਾ ਲੱਗਾ ਉਹਦੀ ਹਿੱਕ ਉੱਤੇ ਸੱਪ ਲੇਟਿਆ, ਉਹਨੇ ਆਪਣੇ ਘਰ ਵਾਲੇ ਪ੍ਰਿਥੀ ਚੰਦ ਨੂੰ ਆਖਿਆ, ਤੇਰਾ ਬਚਨ ਝੂਠਾ ਤੇ ਬਾਬਾ ਬੁੱਢਾ ਸਾਹਿਬ ਦੇ ਵਰ ਪੂਰੇ ਹੋ ਗਏ। ਸ਼ਰੀਫਾਂ ਸ਼ਰੀਕਾਂ ਦੇ ਘਰ ਪੁੱਤ ਜਨਮ ਜੰਮ ਪਿਆ।
ਓਹੋ।
ਉਹਨੇ ਆਖਿਆ, ਜਿੰਨਾ ਚਿਰ ਤੂੰ ਬਾਲਕ ਨੂੰ ਮਰਵਾ ਨਾ ਦਿੰਦਾ, ਓਨਾ ਚਿਰ ਮੈਂ ਸੁੱਖ ਦਾ ਸਾਹ ਨਹੀਂ ਲੈਣਾ।
ਵਾਹਿਗੁਰੂ। ਓਹੋ।
ਸਕੀ ਤਾਈ ਤੇ ਸੋਚਾਂ ਮਨ ਵਿੱਚ ਕੀ ਲੈ ਕੇ ਬੈਠੀ ਆ।
ਵਾਹਿਗੁਰੂ।
ਪ੍ਰਿਥੀ ਚੰਦ ਨੇ ਆਖਿਆ, ਫਿਕਰ ਨਾ ਕਰ ਕਰਮੋ, ਬਾਲਕ ਨੇ ਜਨਮ ਹੀ ਲਿਆ ਨਾ, ਜਦੋਂ ਪਲੂਗਾ ਪਤਾ ਤਾਂ ਲੱਗੂਗਾ।
ਆਹੋ।
ਮੇਰੇ ਹੱਥ ਬੜੇ ਲੰਮੇ ਆ, ਜਦੋਂ ਮੇਰੇ ਕਾਬੂ ਆ ਗਿਆ ਫਿਰ ਦਵਾਈਆਂ ਨੇ ਕੰਮ ਨਹੀਂ ਕਰਨਾ। ਤੂੰ ਫਿਕਰ ਨਾ ਕਰ, ਮੈਂ ਇਹ ਕੰਮ ਸਿਰੇ ਨਹੀਂ ਚੜਨ ਦਾ। ਜਿਹੜਾ ਗੱਦੀ ਦਾ ਛੇਵਾਂ ਗੁਰੂ ਬਹਿਣਾ ਨਾ, ਉਹ ਆਪਣਾ ਪੁੱਤਰ ਮਿਹਰਬਾਨ ਹੀ ਬਵੇਗਾ। ਪ੍ਰਿਥੀ ਚੰਦ ਨੇ ਫਿਰ ਕੋਝੀਆਂ ਚਾਲਾਂ ਸ਼ੁਰੂ ਹੀ ਕੀਤੀਆਂ ਕਰਨੀਆਂ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਇੱਕ ਦਾਈ ਨੂੰ ਲਾਲਚ ਦਿੱਤਾ, ਉਹਨੂੰ ਪੰਜ ਸੌ ਰੁਪਈਆ ਦਿੱਤਾ, ਤੂੰ ਬਾਲਕ ਨੂੰ ਖਿਡਾਉਣ ਜਾਨੀ ਆ, ਕੋਈ ਨਾ ਕੋਈ ਢੰਗ ਬਣਾ ਕੇ ਉਸ ਬਾਲਕ ਨੂੰ ਜਾਨੋਂ ਮਾਰ ਦੇ, ਬਾਕੀ ਦਾ ਕੰਮ ਮੈਂ ਆਪੇ ਸੰਭਾਲ ਲੂੰਗਾ। ਇਤਿਹਾਸ ਵਿੱਚ ਜ਼ਿਕਰ ਆਉਂਦਾ, ਉਸ ਦਾਈ ਨੇ ਆਪਣੀ ਛਾਤੀ ਨੂੰ ਜ਼ਹਿਰ ਲਾਇਆ। ਅਪਰਾਧੀ ਦੂਣਾ ਨਿਵੇਂ ਨਿਉ ਨਿਉ ਕੇ ਡੰਡੌਤਾਂ ਕਰਦੀ ਮਾਤਾ ਗੰਗਾ ਜੀ ਨੂੰ।
ਓਹੋ।
ਆਂਦੇ ਕੁੱਛੜ ਚੁੱਕ ਲਿਆ ਬਾਲਕ ਨੂੰ, ਬਾਹਰ ਲੈ ਗਈ, ਕਦੀ ਸੱਜਾ ਵੇਂਦੀ, ਕਦੀ ਖੱਬਾ ਵੇਂਦੀ, ਕਦੀ ਧਰਤੀ ਤੇ ਲੇਟ ਜਾਂਦੀ ਆ। ਜਦੋਂ ਅੱਖ ਬਚਾ ਕੇ ਬਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਆਪਣਾ ਸ਼ੀਰ ਪਾਉਣ ਲੱਗੀ ਆ ਮੁਖ ਵਿੱਚ, ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਉਸ ਦਾਈ ਦੇ ਪ੍ਰਾਣ ਹੀ ਖਿੱਚ ਲਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਇਹ ਚਾਲ ਫੇਲ ਹੋ ਗਈ। ਇੱਕ ਬ੍ਰਾਹਮਣ ਸੀ ਜਿਹੜਾ ਗੁਰੂ ਮਹਾਰਾਜ ਨੇ ਰੋਜ਼ ਦਹੀਂ ਛਕਾਇਆ ਕਰਦਾ ਸੀ। ਪਿੱਛੇ ਬੱਚੇ ਨੂੰ ਖਿਡਾਉਣ ਵਾਸਤੇ ਖੜਾਵੇ ਰੱਖੇ ਜਾਂਦੇ ਸੀ। ਇਹ ਬ੍ਰਾਹਮਣ ਰੋਜ਼ ਛੇਵੇਂ ਪਾਤਸ਼ਾਹ ਨੂੰ ਦਹੀਂ ਛਕਾਇਆ ਕਰਦਾ ਸੀ। ਇੱਕ ਦਿਨ ਪ੍ਰਿਥੀ ਨੇ ਘਰ ਵਿੱਚ ਬੁਲਾਇਆ, ਆਂਦਾ ਉਹ ਤੈਨੂੰ ਗੁਰੂ ਘਰੋਂ ਕੀ ਮਿਲਦਾ? ਉਹਨੇ ਆਖਿਆ ਜੀ ਛਕਣ ਛਕਾਉਣ ਜੋਗੀ ਮਾਇਆ ਮਿਲ ਜਾਂਦੀ ਆ, ਗੁਜ਼ਾਰਾ ਬਜ਼ਾਰਾ ਚੱਲੀ ਜਾਂਦਾ।
ਆਹੋ।
ਉਹਨੇ ਆਖਿਆ ਉਹ ਕਮਲਿਆ, ਕਿੰਨਾ ਚਿਰ ਨੌਕਰੀ ਕਰਦਾ ਰਹੇਗਾ, ਕਿਤੇ ਵੱਡਿਆਂ ਨਾਲ ਜਰਾਨੇ ਪਾ ਕੇ ਵੇਖ, ਤੇਰੇ ਕੁਲਾਂ ਵਾਲੇ ਧੋਣੇ ਧੋ ਕੇ ਰੱਖ ਦੂੰਗਾ।
ਆਹੋ।
ਉਹਨੇ ਆਖਿਆ ਗੱਲ ਕੀ ਆ? ਉਹਨੇ ਆਖਿਆ ਗੱਲ ਬਾਅਦ ਦੱਸੂਗਾ, ਪਹਿਲਾਂ ਮੇਰੇ ਨਾਲ ਪ੍ਰਣ ਕਰ ਵੀ ਇਹ ਗੱਲ ਬਾਹਰ ਨਾ ਜ਼ਾਹਰ ਹੋਵੇ, ਕਿਉਂਕਿ ਵੱਡਾ ਪਾਪ ਕਰਾਉਣਾ ਸੀ। ਉਹਨੇ ਆਖਿਆ ਤੂੰ ਬਾਲਕ ਨੂੰ ਰੋਜ਼ ਦਹੀਂ ਛਕਾਉਣਾ, ਆ ਲੈ ਜ਼ਹਿਰ ਦੀ ਪੁੜੀ, ਜਦੋਂ ਦਹੀਂ ਛਕਾਏਗਾ ਉਸ ਦਹੀਂ ਦੇ ਵਿੱਚ ਘੋਲ ਕੇ ਉਸ ਬਾਲਕ ਹਰਗੋਬਿੰਦ ਨੂੰ ਛਕਾ ਦੇ, ਮੇਰੀ ਦਿੱਲੀ ਦਰਬਾਰ ਤੱਕ ਪਹੁੰਚਾ, ਤੇਰੀ ਕੋਈ ਵਾਹ ਵੱਲੇ ਨਹੀਂ ਵੇਖ ਸਕਦਾ। ਗੱਲਾਂ ਉਸਤਾਦ ਨਹੀਂ ਦੱਸਦਾ ਹੁੰਦਾ, ਕੋਈ ਇੱਕ ਅੱਧੀ ਆਪਣੇ ਕੋਲ ਵੀ ਰੱਖ ਲੈਂਦਾ ਵੀ ਚੇਲੇ ਨੂੰ ਕਿਤੇ ਕੋਈ ਮਾਣ ਨਾ ਆ ਜੇ। ਆਂਦਾ ਤੇਰੇ ਸਵਾਲ ਦਾ ਜਵਾਬ ਫਲਾਣੇ ਫਲਾਣੇ ਚਬਾਰੇ 'ਚ ਵੇਸਵਾ ਰਹਿੰਦੀ ਆ, ਉਹਦੇ ਕੋਲ ਮਿਲੇਗਾ। ਆਪਣੇ ਉਸਤਾਦ ਦੇ ਦੱਸੇ ਟਿਕਾਣੇ ਤੇ ਚਲੇ ਗਿਆ।
ਜਦੋਂ ਪੌੜੀਆਂ ਤਾਂਹ ਚੜ੍ਹਨ ਲੱਗਾ, ਉਸ ਵੇਸਵਾ ਨੇ ਉਹਦਾ ਲਿਬਾਸ ਵੇਖਿਆ। ਉਹਨੇ ਆਖਿਆ, ਪੰਡਤ ਜੀ, ਜਿਹੜੀ ਮੰਜ਼ਿਲ ਨੂੰ ਤੁਸੀਂ ਵਧ ਰਹੇ ਜੇ, ਇਹ ਮਾਰਗ ਤੁਹਾਡਾ ਨਹੀਂ, ਇਹ ਮੰਜ਼ਿਲ ਤੁਹਾਡੀ ਨਹੀਂ।
ਆਹਾ ਆਹਾ
ਉਹਨੇ ਆਖਿਆ, ਬੇਟੀ, ਮੈਂ ਕਿਸੇ ਮੰਦੀ ਵਾਸਨਾ ਨਾਲ ਨਹੀਂ ਆ ਰਿਹਾ, ਮੈਂ ਤੇ ਤੇਰੇ ਕੋਲ ਆਪਣੇ ਸਵਾਲ ਦਾ ਜਵਾਬ ਲੈਣ ਵਾਸਤੇ ਆ ਰਿਹਾ। ਉਹਨੇ ਆਖਿਆ, ਫਿਰ ਚੜ੍ਹ ਆਓ ਪੌੜੀਆਂ। ਪੰਡਤ ਜੀ ਤੋਂ ਪੌੜੀਆਂ ਚੜ੍ਹੇ। ਉਹਨੇ ਆਖਿਆ, ਪੰਡਤ ਜੀ, ਤੁਹਾਡਾ ਕੀ ਸਵਾਲ ਆ? ਉਹਨੇ ਆਖਿਆ, ਪੁੱਤਰੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਪਾਪ ਦਾ ਪਿਓ ਕੌਣ ਹੁੰਦਾ? ਉਹਨੇ ਆਖਿਆ, ਪੰਡਤ ਜੀ, ਤੁਹਾਡੇ ਸਵਾਲ ਦਾ ਜਵਾਬ ਤੇ ਤੁਹਾਨੂੰ ਖਰਾ ਮਿਲ ਜੇਗਾ, ਪਰ ਇਹਦੇ ਵਾਸਤੇ ਤੁਹਾਨੂੰ ਕੋਈ ਮੇਰੀ ਵੀ ਗੱਲ ਮੰਨਣੀ ਪੈਣੀ ਹੈ। ਉਹਨੇ ਆਖਿਆ, ਜੋ ਕਹੇਂਗੀ ਉਹ ਮੰਨੂਗਾ, ਜੋ ਕਹੇਂਗੀ ਉਹ ਹੀ ਕਰੂੰਗਾ। ਉਹਨੇ ਆਖਿਆ, ਫਿਰ ਤੈਨੂੰ ਮੇਰੇ ਘਰੋਂ ਪ੍ਰਸ਼ਾਦਾ ਛਕਣਾ ਪੈਣਾ ਈ। ਉਹਨੇ ਆਖਿਆ, ਨਾ ਨਾ ਨਾ, ਤੇਰਾ ਭਲਾ ਹੋਵੇ, ਤੇਰੇ ਘਰੋਂ ਪ੍ਰਸ਼ਾਦਾ? ਉਹ ਮੈਂ ਉੱਚੀ ਸੁੱਚੀ ਕੁੱਲ ਦਾ ਬ੍ਰਾਹਮਣ, ਬੇਅੰਤ ਸ਼ਲੋਕ ਮੈਨੂੰ ਯਾਦ, ਮੈਂ ਐਡਾ ਵਿਦਵਾਨ, ਤੇ ਤੂੰ ਪਾਪ ਵਿਹਾਜਣ ਵਾਲੀ, ਤੇ ਤੇਰੇ ਘਰੋਂ ਮੈਂ ਪ੍ਰਸ਼ਾਦਾ ਛਕ ਕੇ ਆਪਣੀਆਂ ਕੁਲਾਂ ਕਲੰਕਿਤ ਕਰਨੀਆਂ, ਇਹ ਨਹੀਂ ਹੋ ਸਕਦਾ। ਉਹਨੇ ਆਖਿਆ, ਪੰਡਤ ਜੀ, ਫਿਰ ਪੌੜੀਆਂ ਉਤਰਦੇ ਨਜ਼ਰ ਆਓ। ਜਦੋਂ ਪੰਡਤ ਪੌੜੀਆਂ ਉਤਰਨ ਲੱਗਾ ਨਾ, ਉਸ ਵੇਸਵਾ ਨੇ ਆਖਿਆ, ਪੰਡਤ ਜੀ, ਜਿਹੜਾ ਮੈਂ ਪ੍ਰਸ਼ਾਦਾ ਤੁਹਾਨੂੰ ਛਕਾਉਣਾ ਨਾ, ਉਹ ਥਾਲੀ ਸੋਨੇ ਦੀ ਆ, ਕੌਲੀ ਵੀ ਸੋਨੇ ਦੀ ਆ, ਗਲਾਸ ਵੀ ਸੋਨੇ ਦਾ ਤੇ ਚਿਮਚਾ ਵੀ ਸੋਨੇ ਦਾ ਵਾ। ਤੇ ਮੇਰਾ ਸੁਭਾਅ ਆ ਵੀ ਜਿਹੜੇ ਜਜਮਾਨ ਨੂੰ ਮੈਂ ਪ੍ਰਸ਼ਾਦਾ ਛਕਾਵਾਂ ਨਾ, ਉਹਨੂੰ ਭਾਂਡੇ ਮੈਂ ਨਾਲ ਹੀ ਦੇ ਦਿੰਦੀ ਆ। ਪੰਡਤ ਦੇ ਦਿਮਾਗ ਨੇ ਚੱਕਰ ਖਾਧਾ। ਉਹਨੇ ਆਖਿਆ, ਕਰਮਾਂ ਵਾਲੀਏ, ਜੋ ਕੁਝ ਬਣਿਆ ਫਟਾਫਟ ਪਾ ਕੇ ਲੈ ਆ।
ਵਾਹਿਗੁਰੂ।
ਜਦੋਂ ਉਹਨੇ ਪ੍ਰਸਾਦਾ ਪਲੋਸ ਕੇ ਪੰਡਤ ਦੇ ਅਗਾੜੀ ਰੱਖਿਆ ਤੇ ਕਹਿਣ ਲੱਗੀ, ਪੰਡਤ ਜੀ, ਤੁਸੀਂ ਐਡੀ ਉੱਚੀ ਸੁੱਚੀ ਕੁੱਲ ਦੇ ਬ੍ਰਾਹਮਣ, ਤੁਸੀਂ ਇੰਨੀ ਪਵਿੱਤਰ ਆਤਮਾ, ਤੇ ਮੈਂ ਸਾਰੀ ਉਮਰ ਪਾਪ ਵਿਹਾਜਣ ਵਾਲੀ, ਤੇ ਇੱਕ ਬੁਰਕੀ ਆਪਣੇ ਪਵਿੱਤਰ ਹੱਥਾਂ ਨਾਲ ਮੈਨੂੰ ਵੀ ਤੋੜ ਕੇ ਦੇ ਦਿਓ ਤੇ ਮੇਰਾ ਵੀ ਜੀਵਨ ਸਫਲਾ ਹੋ ਜੇ। ਜਦੋਂ ਇੱਧਰ ਉੱਧਰ ਵੇਖ ਕੇ ਬੁਰਕੀ ਤੋੜ ਕੇ ਉਹਨੂੰ ਦੇਣ ਲੱਗਾ ਨਾ, ਉਹਨੇ ਵੱਟ ਕੇ ਬੂਥੇ ਤੇ ਚਪੇੜ ਮਾਰੀ ਤੇ ਅੱਗੇ ਉਹ ਥਾਲੀ ਖਿੱਚ ਲਈ। ਉਹਨੇ ਆਖਿਆ, ਪਤਾ ਲੱਗ ਗਿਆ ਪਾਪ ਦਾ ਪਿਓ ਕੌਣ ਹੁੰਦਾ?
ਆਹੋ,
ਆਂਦਾ, ਲੱਗ ਗਿਆ, ਪਾਪ ਦਾ ਪਿਓ ਤੇ ਲੋਭ ਹੁੰਦਾ।
ਸੱਚ ਹੈ।
ਮਹਾਰਾਜ ਸਾਨੂੰ ਪਾਤਸ਼ਾਹ ਬਾਣੀ 'ਚ ਇੱਕ ਇੱਕ ਪੰਕਤੀ ਵਿੱਚ ਗਿਆਨ ਦਿੰਦੇ, ਲਾਲਚ ਛੋਡੋ ਅੰਧਿਓ, ਲਾਲਚ ਦੁੱਖ ਭਾਰੀ, ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ।
ਅੰਧਿਓ ਦੁੱਖ ਭਾਰੀ। ਆਹਾ
ਹੁਣ ਮਾਇਆ ਨੂੰ ਦੰਤ ਨਾ ਹੁੰਦੇ।
ਆਹ
ਗੁਰੂ ਅਮਰਦਾਸ ਜੀ ਕਹਿੰਦੇ ਵੀ ਦੰਦਾਂ ਤੋਂ ਬਿਨਾਂ ਇਹਨੇ ਜੱਗ ਨੂੰ ਖਾ ਲਿਆ। ਖਾਧਾ ਕਿਹਨਾਂ ਨੂੰ? ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ, ਬਿਨ ਨਾਵੇ ਜੱਗ ਕਮਲਾ ਫਿਰੇ, ਗੁਰਮੁਖ ਨਦਰੀ ਆਇਆ, ਧੰਦਾ ਕਰਦਿਆਂ ਨਿਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਗਵਾਇਆ।
ਗੁਰਮੁਖ ਉਬਰੇ ਜਿਨੀ ਬਿਨ ਨਾਮੈ ਕਮਲਾ ਫਿਰੈ। ਧੰਦਾ ਕਰਦੇ ਸੁਖ ਦਾਤਾ ਮਨ ਨਾ ਵਸਾਇਆ।
ਜਿੰਨੇ ਅਸੀਂ ਸੁੱਖ ਦੇ ਸਾਧਨ ਕਰ ਰਹੇ, ਇਕੱਠੇ ਕਰ ਰਹੇ ਹਨ, ਸਿੱਖੋ ਰਹਿ ਸਭ ਦੇ ਇੱਥੇ ਜਾਣੇ ਆ।
ਆਹਾ
ਤੇ ਮੜੀਆਂ ਵੀ ਕਿਸੇ ਅਮੀਰ ਦੀਆਂ ਕੋਈ ਬਹੁਤੀਆਂ ਵਧੀਆ ਨਹੀਂ ਬਣੀਆਂ ਹੁੰਦੀਆਂ ਤੇ ਗਰੀਬ ਦੀਆਂ ਘਟੀਆਂ ਨਹੀਂ ਹੁੰਦੀਆਂ, ਕਿਉਂਕਿ ਸੁਆਹ ਤੇ ਸਾਰੀ ਚੁੱਕ ਕੇ ਨਹਿਰ ਸੁੱਟ ਦੇਣੀ ਆ, ਉੱਥੇ ਜਾ ਕੇ ਸਾਰੇ ਹੀ ਖੱਪੇ ਮਿਲ ਜਾਣੇ ਆ, ਅਮੀਰ ਗਰੀਬ ਇੱਕੋ ਹੋ ਜਾਣਾ। ਜੇ ਕੋਈ ਸਾਡੇ ਕੋਲ ਜ਼ਿੰਦਗੀ ਵਿੱਚ ਚੰਗਾ ਕੰਮ ਹੁੰਦਾ ਨਾ, ਉਹ ਸਾਨੂੰ ਕਰ ਲੈਣਾ ਚਾਹੀਦਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਪੁੱਤਰ ਹਰਗੋਬਿੰਦ ਨੂੰ ਉਹ ਪਾਪੀ ਕਿੱਥੇ ਦਹੀਂ ਛਕਾਉਂਦਾ ਸੀ, ਪਿਆਰ ਦੇ ਨਾਲ ਸੇਵਾ ਕਰਦਾ ਸੀ, ਤੇ ਅੱਜ ਪ੍ਰਿਥੀ ਤੇ ਚੰਦ ਦੇ ਆਖੇ ਲਾ ਕੇ ਲਾਲਚ ਵਿੱਚ ਆ ਕੇ ਜ਼ਹਿਰ ਦੀ ਪੁੜੀ ਲੈ ਲਈ ਹੈ। ਗੁਰੂ ਕੇ ਮਹਿਲਾਂ ਵਿੱਚ ਚਲੇ ਗਿਆ। ਆਂਦੇ ਉਸਨੇ ਚਾਟੀ ਵਿੱਚੋਂ ਦਹੀਂ ਪਾਇਆ ਤੇ ਜ਼ਹਿਰ ਦੀ ਪੁੜੀ ਵਿੱਚ ਘੋਲੀ ਜਾ ਰਿਹਾ। ਬਾਲਕ ਨੂੰ ਚੁੱਕ ਕੇ ਉੱਤੇ ਚੁਬਾਰੇ 'ਚ ਲੈ ਜਾਂਦਾ। ਪਾਪੀ ਮਨ ਸੋਚਦਾ ਵੀ ਜੇ ਨਾ ਖਾਧਾ ਤੇ ਫਿਰ ਕੀ ਕਰੇਗਾ?
ਆਹਾ।
ਤੇ ਮਨ ਹੰਗੂਰਾ ਦਿੰਦਾ ਵੀ ਤੇਰੇ ਨਾਲੋਂ ਕਿਹੜਾ ਤਕੜਾ, ਦੋਵਾਂ ਹੱਥਾਂ ਨਾਲ ਇੱਕ, ਇੱਕ ਹੱਥ ਨਾਲ ਦੋਵੇਂ ਹੱਥ ਫੜ ਲਈ, ਮੂੰਹ 'ਚ ਢਾਹ ਕੇ ਪਾ ਦੀ, ਤੇਰਾ ਕੰਮ ਹੋ ਜਾਣਾ, ਅਗਲਾ ਕੰਮ ਪ੍ਰਿਥੀ ਚੰਦ ਨੇ ਸੰਭਾਲ ਲੈਣਾ।
ਵਾਹਿਗੁਰੂ।
ਆਂਦੇ ਜਿਸ ਵੇਲੇ ਬਾਲਕ ਹਰਗੋਬਿੰਦ ਨੂੰ ਉਹ ਬਾਹਮਣ ਜ਼ੋਰਾ ਜਬਰੀ ਦਹੀਂ ਛਕਾਉਣ ਲੱਗਾ, ਆਂਦੇ ਛੋਟੀ ਅਵਸਥਾ ਵਿੱਚ ਬਾਲਕ ਹਰਗੋਬਿੰਦ ਮਾਂ ਮਾਂ ਕਹਿ ਕੇ ਆਵਾਜ਼ ਮਾਰੀ। ਮਾਤਾ ਗੰਗਾ ਜੀ ਦੇ ਕੰਨਾਂ ਵਿੱਚ ਆਵਾਜ਼ ਪਈ। ਗੁਰੂ ਅਰਜਨ ਸਾਹਿਬ ਜੀ ਨੇ ਸੇਵਾਦਾਰ ਨੂੰ ਉੱਤੇ ਘੱਲਿਆ, ਬ੍ਰਾਹਮਣ ਨੂੰ ਥੱਲੇ ਬੁਲਾਇਆ। ਪੰਡਤ ਜੀ, ਅੱਜ ਬਾਲਕ ਰੋਂਦੇ ਕਿਉਂ? ਆਂਦਾ, ਮਹਾਰਾਜ ਅੱਜ ਖਹਿੜਾ ਜਿਹਾ ਕਰੀ ਜਾਂਦੇ ਆ, ਅੱਜ ਦਹੀਂ ਨਹੀਂ ਛਕਦੇ। ਮਹਾਰਾਜ ਕਹਿਣ ਲੱਗੇ, ਲਿਆਓ ਦਹੀਂ ਅਸੀਂ ਛਕਾ ਦਿੰਦੇ ਆ। ਮਹਾਰਾਜ ਸਭ ਕੁਝ ਜਾਣਦੇ ਸੀ, ਪਰ ਉਸ ਪਾਪੀ ਦਾ ਉਹ ਜਿਹੜੀ ਚਤਰਾਈ ਕਰ ਰਿਹਾ ਸੀ ਉਹ ਵੇਖਣਾ ਚਾਹੁੰਦੇ ਸੀ। ਮਹਾਰਾਜ ਕਹਿਣ ਲੱਗੇ, ਪੰਡਤ ਜੀ ਸਾਨੂੰ ਇਉਂ ਲੱਗਦਾ ਵੀ ਅੱਜ ਰੰਗ ਦਹੀਂ ਦਾ ਕੋਈ ਤਬਦੀਲ ਜਿਹਾ ਜਾਪਦਾ। ਜਦੋਂ ਮਹਾਰਾਜ ਨੇ ਆਪਣੇ ਹੱਥਾਂ ਦੇ ਨਾਲ ਛੰਨਾ ਬਾਲਕ ਦੇ ਅਗਾੜੀ ਕੀਤਾ ਨਾ, ਤੇ ਬਾਲਕ ਨੇ ਛੋਟੇ ਛੋਟੇ ਹੱਥਾਂ ਨਾਲ ਪਿਛਾਂਹ ਨੂੰ ਕਰਤਾ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਪੰਡਤ ਜੀ ਇਹਨਾਂ ਸਾਡੀ ਕਦੀ ਕਹਿਣੀ ਨਹੀਂ ਸੀ ਮੋੜੀ, ਅੱਜ ਬਾਲਕ ਦਹੀਂ ਕਿਉਂ ਨਹੀਂ ਖਾਂਦੇ? ਮਹਾਰਾਜ ਪਤਾ ਨਹੀਂ ਖਹਿੜਾ ਜਿਹਾ ਕਰੀ ਜਾਂਦੇ ਆ। ਮਹਾਰਾਜ ਕਹਿਣ ਲੱਗੇ ਵੀ ਰੰਗ ਅੱਜ ਦਹੀਂ ਦਾ ਅੱਗੇ ਨਾਲੋਂ ਤਬਦੀਲ ਜਿਹਾ ਕੋਈ ਲੱਗਦਾ। ਆਂਦਾ, ਮਹਾਰਾਜ ਮੈਂ ਤੇ ਉਸੇ ਚਾਟੀ ਚੋਂ ਪਾਇਆ ਜਿਹੜੀ ਚ ਰੋਜ਼ ਪਾਉਣਾ, ਮੈਨੂੰ ਨਹੀਂ ਪਤਾ। ਮਹਾਰਾਜ ਪੁੱਛ ਰਹੇ ਆ, ਪੰਡਤ ਆਪਣੀ ਸਫਾਈ 'ਚ ਕੀ ਕੁਝ ਕਹਿ ਰਿਹਾ। ਇੱਕ ਪਾਸੇ ਪੰਡਤ ਆਪਣੀ ਸਫਾਈ ਦੇ ਰਿਹਾ, ਦੂਜੇ ਪਾਸੇ ਤਖਤਾਂ ਤਾਜਾਂ ਦੇ ਮਾਲਕ ਅੰਤਰਜਾਮੀ ਗੁਰੂ ਹਰਗੋਬਿੰਦ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਪੰਡਤ ਨੂੰ ਪੁੱਛ ਰਹੇ ਆ। ਮਹਾਰਾਜ ਦੇ ਪਲੰਘੇ ਦੇ ਥੱਲੇ ਰਿਹਾ ਕਰਦਾ ਸੀ। ਕਿੱਡਾ ਕਰਮਾਂ ਵਾਲਾ ਕੁੱਤਾ ਹੋਏਗਾ ਜਿਹੜਾ ਰੋਜ਼ ਗੁਰੂ ਦੇ ਦਰਸ਼ਨ ਕਰਦਾ ਹੋਏਗਾ।
ਆਹ।
ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕੂਕਰ ਨੂੰ ਬੁਲਾਇਆ, ਆਵਾਜ਼ ਮਾਰੀ। ਆਪਾਂ ਇੱਕ ਕੁੱਤੇ ਵਾਸਤੇ ਭਾਂਡਾ ਅੱਡ, ਅੱਡ ਲਾਇਆ ਹੁੰਦਾ ਨਾ, ਜੇ ਤੇ ਲੱਸੀ ਦੁੱਧ ਦਹੀਂ ਆਪਾਂ ਪਾਉਨੇ ਆ।
ਆਹ। ਵਾਹਿਗੁਰੂ।
ਮਹਾਰਾਜ ਨੇ ਵੀ ਉਸ ਭਾਂਡੇ ਵਿੱਚ, ਕੁੱਤੇ ਦੇ ਭਾਂਡੇ ਵਿੱਚੋਂ ਛੰਨਾ ਦਹੀਂ ਵਾਲਾ ਲੁੱਟ ਦਿੱਤਾ ਤੇ ਆਖਿਆ, ਕੂਕਰਾ ਇਸ ਦਹੀਂ ਨੂੰ ਖਾ ਜਾ।